ਸਤਿ ਸ਼੍ਰੀ ਅਕਾਲ ਜੀ। ਦੇਖਦੇ ਹਾਂ ਅੱਜ ਦੇ ਨਵੇਂ ਰਿਸ਼ਤੇ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਰੋਜ਼ ਨਵੇਂ ਰਿਸ਼ਤੇ ਦੇਖਣ ਲਈ ਸ਼ਾਮ ਨੂੰ ਅੱਠ ਵਜੇ ਵੀਡੀਓ ਅਪਲੋਡ ਹੁੰਦੀ ਹੈ। ਚੈਨਲ ਨੂੰ ਕਰੋ ਸਬਸਕ੍ਰਾਈਬ, ਬੈਲ ਆਈਕਨ ਔਨ ਕਰ ਲਓ, ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਲੁਧਿਆਣੇ ਤੋਂ ਲੜਕੇ ਦਾ ਰਿਸ਼ਤਾ ਹੈ ਜੀ। ਡੇਟ ਆਫ ਬਰਥ ਉੱਨੀ ਸੌ ਤਰਾਨਵੇਂ, ਕਾਸਟ ਗੋਲਡ ਸਮਿਥ, ਕੱਦ ਪੰਜ ਫੁੱਟ ਅੱਠ ਇੰਚ, ਭੈਣ ਇੱਕ, ਭਰਾ ਇੱਕ ਯੂਕੇ ਹੈ। ਥੱਲੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲ ਕਰੋ ਜੀ। ਥੱਲੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ ਗੰਗਾ ਨਗਰ ਤੋਂ ਲੜਕੇ ਦਾ। ਡੇਟ ਆਫ ਬਰਥ ਉੱਨੀ ਸੌ ਤਰਾਨਵੇਂ, ਕਾਸਟ ਭਾਟੀਆ, ਪੜ੍ਹਾਈ ਬੀਕਾਮ ਐਲਐਲਬੀ ਸੀਐਸ ਫਾਈਨਲ, ਕੱਦ ਪੰਜ ਫੁੱਟ ਦਸ ਇੰਚ, ਭੈਣ ਇੱਕ ਮੈਰਿਡ ਹੈ, ਭਰਾ ਕੋਈ ਨਹੀਂ, ਕੰਮ ਜੌਬ ਹੈ ਦਿੱਲੀ। ਰਿਸ਼ਤਾ ਪਰਿਵਾਰਕ ਲੜਕੀ ਦਾ ਚਾਹੀਦਾ ਇਹਨਾਂ ਨੂੰ। ਥੱਲੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲ ਕਰੋ ਜੀ। ਚੈਨਲ ਨੂੰ ਕਰੋ ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਅਗਲਾ ਰਿਸ਼ਤਾ ਹੈ ਜੀ ਲੜਕੇ ਦਾ ਨਿਊ ਚੰਡੀਗੜ੍ਹ ਤੋਂ। ਉਮਰ ਸਤਾਈ ਸਾਲ ਹੈ, ਕਾਸਟ ਜੱਟ ਸਿੱਖ, ਪੜ੍ਹਾਈ ਪਲੱਸ ਟੂ ਪਾਸ, ਕੱਦ ਪੰਜ ਫੁੱਟ ਦਸ ਇੰਚ, ਕੰਮ ਵੈਲਡਿੰਗ ਦਾ ਆਪਣਾ ਹੈ, ਵਧੀਆ ਕੋਠੀ ਤੇ ਪੰਜ ਕਿੱਲੇ ਜ਼ਮੀਨ ਹੈ। ਰਿਸ਼ਤਾ ਸਾਊ ਲੜਕੀ ਦਾ ਚਾਹੀਦਾ ਹੈ। ਰੋਪੜ, ਮੋਹਾਲੀ, ਫਤਿਹਗੜ੍ਹ ਸਾਹਿਬ ਨੂੰ ਪਹਿਲ। ਪਰਿਵਾਰ ਦਾ ਨੀਚੇ ਨੰਬਰ ਦਿੱਤਾ ਹੋਇਆ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲ ਕਰੋ ਜੀ। ਧਿਆਨ ਰਹੇ, ਜਾਂਚ ਪੜਤਾਲ ਕਰਨ ਦੀ ਜ਼ਿੰਮੇਵਾਰੀ ਤੁਹਾਡੀ ਹੈ। ਸਾਡਾ ਕੰਮ ਸਿਰਫ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਹੈ। ਤਰਨ ਤਾਰਨ ਤੋਂ ਲੜਕੀ ਦਾ ਰਿਸ਼ਤਾ ਹੈ ਜੀ। ਡੇਟ ਆਫ ਬਰਥ ਉੱਨੀ ਸੌ ਨੜਿੰਨਵੇਂ, ਕਾਸਟ ਸਿੱਖ, ਪੜ੍ਹਾਈ ਬੀਏ, ਕੱਦ ਪੰਜ ਫੁੱਟ ਪੰਜ ਇੰਚ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਹੈ। ਲੜਕੀ ਕੈਨੇਡਾ ਹੈ। ਰਿਸ਼ਤਾ ਲੜਕਾ ਕੈਨੇਡਾ ਪੀਆਰ ਹੋਵੇ, ਦਸ ਏਕੜ ਜ਼ਮੀਨ ਹੋਵੇ। ਪਰਿਵਾਰ ਦਾ ਨੀਚੇ ਨੰਬਰ ਦਿੱਤਾ ਹੋਇਆ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲ ਕਰੋ ਜੀ। ਪੰਜ ਸੱਤ ਮਿੰਟ ਦੀ ਵੀਡੀਓ ਹੈ, ਸਾਰੀ ਦੇਖਣਾ। ਰੋਜ਼ ਰਾਤ ਅੱਠ ਵਜੇ ਵੀਡੀਓ ਅਪਲੋਡ ਹੁੰਦੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤਰਨ ਤਾਰਨ ਤੋਂ ਲੜਕੇ ਦਾ ਰਿਸ਼ਤਾ। ਡੇਟ ਆਫ ਬਰਥ ਉੱਨੀ ਸੌ ਇਕਾਨਵੇਂ, ਕਾਸਟ ਰਾਮਗੜੀਆ ਸੋਖੀ, ਪੜ੍ਹਾਈ ਐਮਐਸਸੀ ਬੀਐਡ, ਕੱਦ ਪੰਜ ਫੁੱਟ ਸੱਤ ਇੰਚ, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਹੈ, ਕੰਮ teacher in school, salary ਵੀਹ ਹਜ਼ਾਰ। ਰਿਸ਼ਤਾ ਇਹਨਾਂ ਨੂੰ ਚਾਹੀਦਾ ਵਧੀਆ ਪਰਿਵਾਰ ਤੋਂ ਗ੍ਰੈਜੂਏਟ ਲੜਕੀ ਹੋਵੇ। ਥੱਲੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ ਹੈ, ਡਾਇਰੈਕਟ ਇਹਨਾਂ ਨਾਲ ਗੱਲ ਕਰੋ। ਅਗਲਾ ਜੀ ਲੁਧਿਆਣਾ ਤੋਂ ਲੜਕੇ ਦਾ ਰਿਸ਼ਤਾ ਹੈ। ਡੇਟ ਆਫ ਬਰਥ ਬਰਥ ਉੱਨੀ ਸੌ ਚੁਰਾਨਵੇਂ, ਕਾਸਟ ਬ੍ਰਾਹਮਣ, ਪੜ੍ਹਾਈ ਬੀਐਸਸੀ ਮੈਡੀਕਲ ਮਾਸਟਰਸ, ਕੱਦ ਛੇ ਫੁੱਟ, ਭੈਣ ਇੱਕ ਮੈਰਿਡ ਹੈ, ਭਰਾ ਇੱਕ ਅਨਮੈਰਿਡ, ਕੈਨੇਡਾ ਪੀਆਰ ਹੈ। ਰਿਸ਼ਤਾ ਇਹਨਾਂ ਨੂੰ ਚਾਹੀਦਾ ਪੜ੍ਹੀ ਲਿਖੀ ਗ੍ਰੈਜੂਏਟ ਲੜਕੀ ਹੋਵੇ, ਲੁਧਿਆਣਾ ਏਰੀਆ। ਪਰਿਵਾਰ ਦਾ ਨੀਚੇ ਨੰਬਰ ਦਿੱਤਾ ਹੋਇਆ ਹੈ, ਡਾਇਰੈਕਟ ਇਹਨਾਂ ਨਾਲ ਗੱਲ ਕਰੋ ਜੀ।
ਮੋਗਾ ਤੋਂ ਲੜਕੇ ਦਾ ਰਿਸ਼ਤਾ ਹੈ ਜੀ। ਡੇਟ ਆਫ ਬਰਥ ਉੱਨੀ ਸੌ ਉਣਾਨਵੇਂ, ਕਾਸਟ ਜੱਟ ਸਿੱਖ, ਪੜ੍ਹਾਈ ਪਲੱਸ ਟੂ, ਆਈਟੀਆਈ ਪਲੰਬਰ, ਕੱਦ ਪੰਜ ਫੁੱਟ ਸੱਤ ਇੰਚ, ਭੈਣ ਇੱਕ ਅਨਮੈਰਿਡ, ਭਰਾ ਕੋਈ ਨਹੀਂ, ਕੰਮ ਖੇਤੀ, ਤਿੰਨ ਕਿੱਲੇ ਆਪਣੇ, ਦਸ ਕਿੱਲੇ ਠੇਕੇ ਤੇ। ਰਿਸ਼ਤਾ ਲੜਕੀ ਸੋਹਣੀ, ਪੜ੍ਹੀ ਲਿਖੀ, ਘਰੇਲੂ ਹੋਵੇ, ਜੱਟ ਸਿੱਖ ਜਾਂ ਸ਼ਰਮਾ ਹੋਵੇ। ਪਰਿਵਾਰ ਦਾ ਨੀਚੇ ਨੰਬਰ ਹੈ, ਡਾਇਰੈਕਟ ਇਹਨਾਂ ਨਾਲ ਗੱਲ ਕਰੋ ਜੀ। ਸੰਗਰੂਰ ਤੋਂ ਲੜਕੀ ਦਾ ਰਿਸ਼ਤਾ ਹੈ। ਡੇਟ ਆਫ ਬਰਥ ਉੱਨੀ ਸੌ ਛਿਆਨਵੇਂ, ਪੜ੍ਹਾਈ ਬੀਏ ਬੀਐਡ, ਕੱਦ ਪੰਜ ਫੁੱਟ ਪੰਜ ਇੰਚ, ਭਰਾ ਇੱਕ ਅਨਮੈਰਿਡ, ਕੈਨੇਡਾ ਪੀਆਰ ਹੈ। ਕੰਮ ਜੌਬ ਮੈਡੀ ਮੈਕਡੀ ਵਿੱਚ Canada and Canada work permit ਤੇ ਹੈ। ਰਿਸ਼ਤਾ ਲੜਕਾ ਘੱਟੋ ਘੱਟ ਬੀਏ ਪਾਸ, ਉਮਰ ਅਠਾਈ ਤੋਂ ਬੱਤੀ ਸਾਲ ਤੱਕ, ਵਿਆਹ ਪੱਕਾ, ਅੱਧਾ ਖਰਚਾ ਲਿਆ ਜਾਵੇਗਾ। ਪਰਿਵਾਰ ਦਾ ਨੀਚੇ ਨੰਬਰ ਸੀ, ਡਾਇਰੈਕਟ ਗੱਲ ਕਰੋ। ਅਗਲਾ ਤਰਨਤਾਰਨ ਤੋਂ ਲੜਕੇ ਦਾ ਰਿਸ਼ਤਾ ਹੈ ਜੀ। ਡੇਟ ਆਫ ਬਰਥ ਉੱਨੀ ਸੌ ਚੁਰਾਨਵੇਂ, ਕਾਸਟ ਛੀਂਬੇ, ਪੜ੍ਹਾਈ ਪਲੱਸ ਟੂ, ਕੱਦ ਪੰਜ ਫੁੱਟ ਚਾਰ ਇੰਚ, ਭੈਣ ਕੋਈ ਨਹੀਂ, ਭਰਾ ਦੋ, ਇੱਕ ਮੈਰਿਡ, ਇੱਕ ਅਨਮੈਰਿਡ, ਕੰਮ ਗ੍ਰੰਥੀ ਸਿੰਘ ਐਸਜੀਸੀਪੀ ਐਸਜੀਪੀਸੀ ਅੰਮ੍ਰਿਤਸਰ। ਰਿਸ਼ਤਾ ਸਿੰਪਲ ਪਰਿਵਾਰ ਦੀ ਲੜਕੀ ਦਾ ਚਾਹੀਦਾ ਹੈ। ਨੀਚੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਡਾਇਰੈਕਟ ਇਹਨਾਂ ਨਾਲ ਗੱਲ ਕਰੋ ਜੀ। ਅਗਲਾ ਰਿਸ਼ਤਾ ਹੈ ਜੀ ਲੜਕੀ ਦਾ, ਆਸਟ੍ਰੇਲੀਆ ਸਿਟੀਜ਼ਨ ਹੈ, ਮੋਗੇ ਏਰੀਏ ਤੋਂ, ਨਾਮ ਕੌਰ, ਡੇਟ ਆਫ ਬਰਥ ਦੋ ਹਜ਼ਾਰ ਇੱਕ, ਕਾਸਟ ਜੱਟ ਸਿੱਖ, ਪੜ੍ਹਾਈ ਐਮ ਐਸ ਸੀ ਨਰਸਿੰਗ, ਕੱਦ ਪੰਜ ਫੁੱਟ ਅੱਠ ਇੰਚ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਹੈ ਆਸਟ੍ਰੇਲੀਆ 'ਚ, ਕੰਮ ਰਜਿਸਟਰਡ ਨਰਸ ਹੈ। ਰਿਸ਼ਤਾ ਆਸਟ੍ਰੇਲੀਆ ਤੋਂ ਲੜਕੇ ਦਾ ਚਾਹੀਦਾ ਹੈ। ਪਰਿਵਾਰ ਦਾ ਨੀਚੇ ਨੰਬਰ ਦਿੱਤਾ ਹੋਇਆ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲ ਕਰੋ ਜੀ। ਚੈਨਲ ਨੂੰ ਕਰੋ ਸਬਸਕ੍ਰਾਈਬ ਸਾਰੀਆਂ ਵੀਡੀਓਜ਼ ਦੇਖਣ ਲਈ। ਹੁਸ਼ਿਆਰਪੁਰ ਤੋਂ ਲੜਕੇ ਦਾ ਰਿਸ਼ਤਾ, ਡੇਟ ਆਫ ਬਰਥ ਉੱਨੀ ਸੌ ਉਣਾਨਵੇਂ, ਕਾਸਟ ਮਹਿਰਾ, ਪੜ੍ਹਾਈ ਟੈਂਥ, ਕੱਦ ਪੰਜ ਫੁੱਟ ਸੱਤ ਇੰਚ, ਭੈਣ ਕੋਈ ਨਹੀਂ, ਭਰਾ ਤਿੰਨ ਮੈਰਿਡ, ਕੰਮ ਜੇਸੀਬੀ ਆਪਰੇਟਰ। ਰਿਸ਼ਤਾ ਲੜਕੀ ਹੋਮ ਮੇਕਰ ਹੋਵੇ। ਪਰਿਵਾਰ ਦਾ ਨੀਚੇ ਨੰਬਰ ਹੈ, ਡਾਇਰੈਕਟ ਇਹਨਾਂ ਨਾਲ ਗੱਲ ਕਰੋ ਜੀ। ਕੁਝ ਜ਼ਰੂਰੀ ਤੇ ਧਿਆਨਯੋਗ ਗੱਲਾਂ। ਜੇ ਤੁਸੀਂ ਆਪਣੇ ਪਰਿਵਾਰ ਦੀ ਕੋਈ ਪ੍ਰੋਫਾਈਲ ਲਗਵਾਉਣੀ ਚਾਹੁੰਦੇ ਹੋ ਤਾਂ ਉੱਪਰ ਪੀਲੀ ਪੱਟੀ ਵਿੱਚ ਸਾਡੇ ਨੰਬਰ ਤੇ ਹੈਲੋ WhatsApp ਕਰੋ, ਸਿਰਫ ਮੈਸੇਜ ਹੀ ਕੀਤਾ ਜਾਵੇ ਜੀ, ਤੁਹਾਨੂੰ ਪ੍ਰੋਸੈਸ ਭੇਜ ਦਿੱਤਾ ਜਾਏਗਾ ਤੇ ਤੁਸੀਂ ਐਡ ਪਵਾ ਸਕਦੇ ਹੋ। ਸੋ ਹੁਣ ਬੇਨਤੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਾਰੀਆਂ ਵੀਡੀਓ, ਸ਼ਾਰਟ ਵੀਡੀਓ ਦੇਖਣ ਲਈ। ਧੰਨਵਾਦ ਜੀ, ਸਤਿ ਸ੍ਰੀ ਅਕਾਲ।